ਜੋ ਬੁੱਢਾ ਦਰਿਆ ਲੁਧਿਆਣਾ ਵਿੱਚ ਵਗਦਾ ਹੈ ਉਸ ਵਿੱਚ ਗੰਦਾ ਪਾਣੀ ਪੈਂਦਾ ਹੈ ਤੇ ਉਸ ਦੀ ਧਿਆਨ ਨਹੀਂ ਰੱਖਿਆ ਜਾਂਦਾ ਫੈਕਟਰੀਆਂ ਵਾਲੇ ਉਸ ਵਿੱਚ ਗੰਦਾ ਪਾਣੀ ਪਾਉਂਦੇ ਨੇ ਇਸ ਨੂੰ ਲੈ ਕੇ 24 ਅਗਸਤ ਨੂੰ ਲੱਖਾ ਉੱਥੇ ਇੱਕ ਸੰਗਰਸ਼ ਵਿਟ ਰਿਹਾ ਤੇ ਸਾਰੇ ਲੋਕਾਂ ਨੂੰ ਕਹਿ ਰਹੇ ਕਿ ਹਮਮਹਾਕੇ ਤੁਸੀਂ ਪਹੁੰਚੋ ਤੇ ਆਪਾਂ ਪਾਣੀਆਂ ਦੀ ਰਾਖੀ ਕਰੀਏ ਉਹਨਾਂ ਨੇ ਹੋਰ ਕੀ ਕੀ ਕਿਹਾ ਉਹ ਤੁਹਾਨੂੰ ਸੁਣਾਉਣੇ ਆ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਉਸ ਜਾਰੀਲੇ ਆਕਵਾ ਦਾ ਇੱਕ ਤਸਵੀਰ ਦਿਖਾਉਂਗਾ ਜਿਹੜਾ ਸਾਡੀ ਨਰਮ ਤੁਸੀ ਕਰ ਰਿਹਾ ਸਾਡੀਆਂ ਨਸਲਾਂ ਫਸਲਾਂ ਸਾਡੇ ਜਵਾਨ ਜਵਾਨੀ ਸਾਡਾ ਬਰਾਪਾ ਸਾਡੀ ਧਰਤੀ ਨੂੰ ਬਰਬਾਦ ਕਰ ਰਿਹਾ ਆਹ ਤਸਵੀਰ ਤੁਹਾਡੇ ਸਾਹਮਣੇ ਦੇਖ ਲਿਓ ਇਹ ਸਤਿ ਸ੍ਰੀ ਅਕਾਲ ਦੀ ਤਸਵੀਰ ਆ ਹੰਦ ਕੋਲੇ ਇੱਥੇ ਬਲੀਪੁਰ ਪਿੰਡ ਤੋਂ ਦਿੱਪਮ ਫੁੱਟਾ ਦੇ ਆਕੇ ਮੈਂ ਦੰਦਾ ਹਲੇ ਸਾਡਾ ਸਾਂਗ ਹੋਇਆ ਪੌਂਡ ਦਾ ਅੱਧਾ ਪਿਆਰ ਚਿੱਟਾ ਤੇ ਅੱਧਾ ਅਧਿਆਰ ਖਾਣਾ ਤੇ ਤੇਲ ਪਾਇਆ ਆਹ ਪਾਣੀ ਆਹ ਪਾਣੀ ਆ ਜ਼ਹਿਰ ਜਦ ਸੁਧੀਆਂ ਨਸਵਾ ਖਾ ਆ ਸੁਧ ਜਵਾਰ ਖਾ ਲੈ ਹਜ਼ਾਰਾਂ ਦਾ ਕੈਮੀਕਲ ਜਿਵੇਂ ਵਰਗੇ ਮਸਰੀ ਪਾਰੇ ਵਰਗੀਆਂ ਜਿਹੜੀਆਂ ਖਤਰਨਾਕ ਧਾਤਾਂ ਜੇ ਲਗਾਤਾਰ 30 40 ਸਾਲ ਤੋਂ ਕੁੱਤੇ ਦਰਿਆ ਆ ਸਭ ਕੁਝ ਪਾ ਕੇ ਸਾਨੂੰ ਮਾਰਿਆ ਜਾ ਰਿਹਾ ਅਸੀਂ ਸੋਡੇ ਪਿੰਡਾਂ ਚ ਗਏ ਆ ਕਿ ਜਿਆ ਰਹਿਣਾ ਪਿੰਡ ਗਏ ਧਾਨਾ ਪਿੰਡ ਗਏ ਕਿੰਨਾ ਪਿੰਡਾਂ ਦੇ ਵਿੱਚ ਆਪਾਂ ਹਰ ਜਵਾਗ ਪੈਦਾ ਹੁੰਦੇ ਆ ਯੂਲੇ ਲਗੜੇ ਨੇ ਕਾਣੇ ਜਵਾਬ ਪੈਦਾ ਹੁੰਦੇ ਆ ਜਾਂਦੇ ਜਵਾਕਾਂ ਨੂੰ ਸ਼ੁਕਰ ਤੇ ਕੈਸਲ ਹੋ ਰਿਹਾ ਸਾਲ ਸਾਲ ਦੀ ਉਹਦੇ ਜਵਾਕਾਂ ਨੇ ਕੀ ਬਣੀਆਂ ਬੁਰਦੇ ਘਟ ਹੋ ਰਹੇ ਆ ਹਰ ਗਿਆ ਪਿੰਡ ਦੇ ਉੱਧਰੇ ਭਾਈ ਸਰਦੇ ਦੇ 1 ਮਹੀਨੇ ਵਿੱਚ 12 ਕੇਸ ਕੈਂਸਰ ਦੇ ਸਾਹਮਣੇ ਆਇਆ ਜਿੱਦਾਂ ਮਨੁੱਖਰੀ ਮੌਤਰੀ ਹੋਈ ਆ ਅੱਜੇ ਲਗਾਤਾਰ ਆਜਾ ਤੁਰਾ ਦਿਨਾਂ ਫਰੀਦਕੋਟ ਰੁਕਸਰ ਮੋਗਾ ਫਲੋਇਪੁਰ ਦੇ ਪਿੰਡਾਂ ਜਾ ਰਹੇ ਆ ਜਿੱਥੋਂ ਇਹ ਜ਼ਿਆਦਾ ਲੱਗਦੀ ਆਲੇ ਜਿੱਥੋਂ ਅਜੇ ਤੋੜੀ ਸਤਲੁਜ ਦਾ ਪਾਣੀ ਜਾਂਦਾ ਹੈ ਤਹ ਲੋਕ ਪਿੰਡਿਆਂ ਤੇ ਘਰਾਂ ਨੂੰ ਮਾਰਦੇ ਆ ਉਹ ਕਹਿੰਦੇ ਕਈ ਪਿੰਡਾਂ ਦੇ ਵਿੱਚ ਅੱਸੀ ਅੱਸੀ ਤੋਂ ਸਰ ਲੋਕਾਂ ਨੂੰ ਕਾਮ ਕੀਆ ਹੋ ਚੁਕਿਆ ਆ ਇਲਾ ਫਰਾ ਹਾਲਾ ਲਿਖਣਾ ਆ ਪਰ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਿਹਾ ਹੁੰਦਾ ਸੀ ਸਾਡੇ ਨਾਲ ਖੜ ਕੇ ਉੱਥੇ ਖੁਰੇ ਬਿਆਜ਼ਦ ਤੇ ਕੋਈ ਲੋਕਾਂ ਨੂੰ ਯਾਰ ਦੇ ਕੇ ਮਾਰਿਆ ਗਿਆ ਧਰਤੀ ਦੇ ਤਾਂ ਫੈਕਟਰੀਆਂ ਯਾਰ ਪਾਰੀਆਂ ਆਜੋ ਮੁੱਖ ਮੰਤਰੀ ਜੁਟਪੇ ਕਹਾਣੀਆਂ ਦਾ ਸਾਲ ਆ ਗੱਪ ਦਾ ਸਮਾਰਿਆ ਇਸ ਮੁੱਖ ਮੰਤਰੀ ਕੋਲੇ ਚੌਥੀ ਗੱਲ ਦੱਸ ਦੇਣ ਕਿਹੜੀ ਆ ਪਹਿਲੀ ਗੱਲ ਕੋਈ ਨਾ ਕੋਈ ਛੁਟਕਾ ਤੇ ਕਹਾਣੀ ਸੁਣਾਊਗਾ ਦੂਜਾ ਕੋਈ ਨਾ ਗੱਪ ਕਰਕੇ ਸੁਣਾਊਗਾ ਕੋਈ ਕਲਾਕਾਰਾ ਗਲਵਾਂ ਦਾਸੂਗਾ ਤੀਜੀ ਗੱਲ ਬਾਦਲਾਂ ਨੂੰ ਕਹਾਂ ਦਾ ਕਾਂਗਰਸੀਆਂ ਨੂੰ ਕਹਾਂ ਤੂੰ ਕਿੰਨੇ ਸਾਲ ਛੀਕ ਕੀਤਾ ਜਿਹਨਾਂ ਦੇ ਲੋ ਪੈਂਡੀਆਂ ਵੱਲ ਹੋ ਗਈਆਂ ਅੱਖਾਂ ਕਿੰਨਾਂ ਪੰਜਾਬ ਦੇ ਕੱਲੇ ਲੁਧਾਨੇ ਦੇ ਵਿੱਚ ਹਜ਼ਾਰਾਂ ਦਾ ਬਿਜਲੀ ਲਗਾਤਾਰ ਤੋਂ ਜਹਾ ਦੇ ਕੇ ਮਾਰਿਆ ਤੇਰੇ 35 ਸਾਲ ਕਿੰਨੀਆਂ ਸਰਕਾਰਾਂ ਆਈਆਂ ਇਸ ਨੇ ਕੋਈ ਧਿਆਨ ਨਹੀਂ ਕੀਤਾ ਇਹ ਕੱਲਾ ਡੈਂਗਰ ਦਾ ਪਾਣੀ ਨਹੀਂ ਪੈਂਦਾ ਕੀ ਬਿਜਲੀ ਲੱਗਦੀ ਵਾਦੀ ਲੁਧਾਨੇ ਦੀ ਕਿੰਨਾ ਲੋਕਾਂ ਕੀ ਪਛਾਵਾ ਸਭ ਤੋਂ ਚਾਹਦਾ ਹਜ਼ਾਰਾਂ ਦੀ ਗਿਣਤੀ ਕਿੰਨਾ ਬਸਮਲਾ ਗੋਹਮੂਲਾ ਫਰੋਚਦਾ ਹੁੰਦਾ ਹੈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉੱਥੇ ਹਸਪਤਾਲ ਨੇ ਜਿੰਨਾ ਪਾਈ ਆਪਾਂ ਜਿੰਨਾ ਮਰੀਜ਼ਾਂ ਦੇ ਉੱਤੇ ਹਜ਼ਾਰਾਂ ਮੀਜਾਉਂਦੇ ਜਿੰਨਾਂ ਦੇ ਫਿਰਸਾ 300 ਦੇ ਕਾਲੇ ਪੀਲੇ ਦੇ ਟੀਵੀ ਨੇ ਕਿਵੇਂ ਪਾਪ ਪਾਈ ਕਿ ਜਿਹੜੇ ਪੂਰੇ ਬੱਚਾ ਹੋਇਆ ਕਬੂਰ ਕਰਦੇ ਆ ਜਿੰਨੀ ਗੰਦਗੀਆਂ ਮਰੀਜ਼ਾਂ ਦੀ ਜਿੰਨੀ ਬਿਮਾਰੀਆਂ ਸਾਰ ਸੱਤਾਂ ਚੋਂ ਚੌਂਦੀ ਹੈ ਅੱਖੀਂ ਦੇਖੇਦਾ ਤੇ ਕਰਦੀ ਸੋਨੇ ਦਾ ਫੱਪੜਦਾ ਤੁਸੀਂ ਸੋਚ ਰਹੇ ਹੋ ਤੁਹਾਨੂੰ ਨਹੀਂ ਇਹ ਰੱਖਣਾ ਪਰ ਮੈਂ ਆਪਣੀ ਪਿੰਡੋਂ ਦੇਚੀ ਕਰਦਾ ਕਿ ਇੱਕ ਵਾਰ ਤੁਸੀਂ ਇੱਥੇ ਬਲੀ ਕੋ ਪਿੰਡ ਜਿੱਥੇ ਆਹ ਜਹਾ ਖਦੇ ਪਾਣਾਂ ਜਾਈ ਯਾਰੀ ਦਾ ਉਹ ਜਿਆਰ ਕੋਲੇ ਘਰ ਕੇ ਦੇਖੋ ਬੁਢੇ ਜ਼ਿਨਾ ਕੋਲੇ ਕਿਵੇਂ ਗਾਂ ਸਾਲੇ ਦੀ ਉੱਥੇ ਨਕਲ ਨਾਕੀ ਜਾਉਂਗਾ ਮੈਂ ਗਾਂ ਸਾਂ ਚਮੜੀ ਮਾਰਦੀਆ ਸੰਗ ਮਾਰਦਾ ਬੰਦਾ ਦਾ ਕੰਮ ਨਹੀਂ ਕਰਦਾ ਉਹ ਪਾਣ ਦੀ ਪੈਤੀ ਦਾ ਸਾਬਤ ਨਹੀਂ ਆਉਂਦਾ ਆਪਾਂ ਕਹਿ ਦਿੰਦੇ ਆ ਪਾਣੀ ਪੀ ਲੋ ਮਿਆਦ ਤੇ ਲੱਗਿਆ ਵਾ ਹੋਰ ਦਾ ਪਾਣੀ ਪੀ ਲੋ ਮਿਆਦ ਤੇ ਆ ਫਰੀਦਕੋਟ ਮਿਆਦ ਤੇ ਲੱਗੇ ਨਰਕਾ ਦਾ ਪਾਣੀ ਦਾ ਸੋਰੀਆ ਜਿਹੜੇ ਪਾਣੀ ਦੇ ਜਿੰਦਗੀ ਮਾਇਆ ਅੱਜ ਫਾਈ ਕੋਟ ਨੇ ਇੱਕ 14 ਸਾਲ ਪਹਿਲਾਂ ਪਾਈ ਹੋਈ ਪਟੀਸ਼ਨ ਉਹਦੇ ਫੈਸਲਾ ਸੁਣਾਇਆ ਦੇਖੋ 14 ਸਾਲ ਲੱਗ ਜਿੰਦੇ ਆ ਪੀਣਾ ਦੇ ਫੈਸਲਾ ਮਹਾਲੀ ਦੇ ਕਿਸੇ ਬੰਦੇ ਨੇ ਪਿਛਲ ਭਾਈਚਾਰਾ ਸਭ ਪਹਿਲਾਂ ਕਿ ਮਾਲ ਵਿੱਚ ਧਰਤੀ ਦੇ ਉੱਤੇ ਪਾਣੀ ਦੇ ਵਿੱਚ ਜੇਨੀਅਮਾ ਸਰਕਾਰ ਉਤਰ ਦੀ ਸਰਕਾਰ ਦੇ ਰਿਪੋਰਟ ਦੁੱਤੀ ਹੈ ਕਿ ਪਾਣੀ ਦੇ ਵਿੱਚ ਕੋਈ ਵੀ ਜੇਨੀ ਨਹੀਂ ਆ ਹਾਈ ਕੋਰਟ ਨੇ ਇਹ ਕਹਿ ਕੇ ਧਾਂਪਈਆ ਦਵਾ ਅਕਾਉਂਟ ਮੰਗੀ ਹੈ ਕਿ ਸਰਕਾਰ ਗੁਲਾਕ ਕਰ ਰਹੀ ਹੈ ਸਰਕਾਰ ਝੂਠ ਬੋਲ ਰਹੀ ਹੈ ਪਾਣੀ ਦੇ ਵਿੱਚ ਜੇਨੀ ਹੈਗਾ ਜਿਹਨੂੰ ਲੋਕ ਮਰ ਰਹੇ ਹੈ ਜੇਨੀਅਮ ਕੀ ਹੈ ਜਿਹਦਾ ਪਰਮਾਣੂ ਬੰਬਾਂ 'ਚ ਪਾਇਆ ਜਾਂਦਾ ਹੈ ਅੱਜ ਤੋਂ 80 ਸਾਲ ਪਹਿਲਾਂ ਨੂਕਾ 45 ਦੇ ਵਿੱਚ ਹਿਰੋਸ਼ੀਮਾ ਨਾਗਾਸਾਕੀ ਦੇ ਬੋਮਬਾਂ ਦੇ ਉਸ ਸਹਰਾ ਦੇ ਉੱਤੇ ਅਮਰੀਕਾ ਨੇ ਦੁਨੀਆ ਦੇ ਰਸੂਲ ਬਣਾ ਸਕਦੇ ਸੀ ਅੱਜ 80 ਸਾਲਾਂ ਬਾਅਦ ਵੀ ਉਹਦੀ ਜ਼ਿੰਦਗੀ ਆ ਨਹੀਂ ਉੱਥੇ ਅੱਜ ਵੀ ਜਵਾਨ ਆਪ ਪੈਦਾ ਹੁੰਦੇ ਆ ਅਸੀਂ ਗਾਉਂ ਤੁਰੇ ਪਿੰਡ ਗਏ ਵੱਡੇ ਦਰਿਆ ਦੇ ਉੱਤੇ ਪਿੰਡ ਦਾ ਗੁਸਤਾ ਸਾਰੇ ਪਿੰਡ ਨੂੰ ਕਾਪ ਪੀ ਲਿਆ ਅਸੀਂ ਖੜੇ ਉੱਤੇ ਫੈਕਟਰੀ ਦੇ ਵਿੱਚੋਂ ਇੱਕ ਬੰਦਾ ਆਇਆ ਕਹਿੰਦਾ ਭਾਈ ਮੈਂ ਇੱਥੇ 15 ਸਾਲ ਤੋਂ ਚੌਕੀ ਦਾ ਆਲਾ ਹਾਂ ਆ ਜਿਹੜਾ ਗੇਟ ਆ ਲੋਹੇ ਦਾ ਬੱਜਾ ਫੈਕਟਰੀ ਨੂੰ ਤੇ ਹਵਾ ਮਿਲਾ ਦਤਾ ਬਗਾ ਮੰਨਣ ਦੀ ਨੀਲਾ ਹਵਾ ਕਰੇ ਲਾ ਦੂ ਇਹਨਾਂ ਭਈ ਗੁੱਟੇ ਦਰਿਆ ਦੇ ਪਿੱਛੋਂ ਹਵਾ ਲੱਗਦੀ ਆ ਉਪਰੋਂ ਇਹਦੇ ਪੂਰੇ ਦੀ ਜਿੱਚੋ ਕੈਮੀਕਲ ਉੱਡ ਕੇ ਸਰਗੇ ਦੇ ਪੈ ਗਿਆ ਉਹਨੇ ਲੋਹਾ ਲਾਓ ਇਹ ਉਹ ਜਿਹੜੀ ਨੀਵਾ ਜਿਹੜੀ ਹਵਾ ਚਾਕੇ ਉਹ ਲੋਕਾਂ ਕਾਤੰਦਾ ਤੇ ਸਾਨੂੰ ਕਿਵੇਂ ਜਗਾ ਛੱਡੂਗਾ ਠੀਕ ਆ ਇਹਦਾ ਆਪਾਂ ਲੜ ਕੇ ਸਾਫ਼ ਕਰ ਲਾਂਗੇ ਫਨ ਮਾਰ ਲਾਂਗੇ ਮੋਰਚੇ ਲਾਵਾਂਗੇ ਜਦ ਧਰਤੀ ਇਹਦਾ ਪਾਤਾਲਾਈ ਕਰੋਂਗੇ ਆ ਜੀਰੇ ਉਦੋਂ ਉੱਥੇ ਲੋਕ ਜਦੋਂ ਪਸੂ ਮਾਰ ਲਾਂਗੇ ਹਲਦੇ ਪਰ ਲਾ ਕੇ ਫਿਰ ਪੂਰੇ ਪੰਜਾਬ ਨੂੰ ਉਸ ਦੇ ਜੀਹਾਂ ਫੈਕਟਰੀ ਬੰਦ ਕਰਾਈ ਗਿਆ ਜੀਰੇ ਵਰਗੀਆਂ ਹਜ਼ਾਰਾਂ ਫੈਕਟਰੀਆਂ ਜਿਹੜਾ ਥੱਲੇ ਲਗਾਤਾਰ ਜ਼ਹਿਰੀਲ ਕੈਮੀਕਲ ਪਾ ਰਹੇ ਨਾਲੇ ਧਰਤੀ ਦੇ ਵਿੱਚੋਂ ਪਤਲਾਂ ਦੇ ਵਿੱਚੋਂ ਪਾਣੀ ਕਿਵੇਂ ਸਾਫ਼ ਕਰਾਂਗੇ ਕੋਈ ਹੱਲ ਹੈਗਾ